ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੰਸਟਾਗ੍ਰਾਮ 'ਤੇ ਤੁਸੀਂ ਮੇਰੀਆਂ ਨਵੀਆਂ ਨਵੀਆਂ ਵੀਡੀਓਜ਼ ਆਏ ਦਿਨ ਦੇਖਦੇ ਹੋ ਤੇ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਦਿੰਦੇ ਹੋ। ਤੇ ਇੱਕ ਚੀਜ਼ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਕਿ ਮੈਂ ਮਤਲਬ ਆਪਣੀ ਪ੍ਰੋਬਲਮ ਦਾ ਕੁਛ ਨਹੀਂ ਦੱਸਿਆ ਸੀਗਾ, ਆਪਣੀ ਲਾਈਫ ਬਾਰੇ ਕੋਈ ਚੀਜ਼ ਨਹੀਂ ਦੱਸੀ ਸੀਗੀ, ਕੋਈ ਇੱਕ ਗੱਲ ਵੀ ਵੀ ਕਿਸ ਤਰ੍ਹਾਂ ਕੀ ਕਿਵੇਂ, ਬਟ ਉਹ ਸਾਰੀਆਂ ਚੀਜ਼ਾਂ ਇੱਕ ਸਾਈਡ, ਫਿਰ ਵੀ ਤੁਸੀਂ ਕਾਫੀ ਜ਼ਿਆਦਾ ਮੈਨੂੰ ਪਿਆਰ ਦਿੱਤਾ, ਮੇਰੇ ਛੋਟੇ ਛੋਟੇ ਕੰਮਾਂ ਨੂੰ ਪਿਆਰ ਦਿੱਤਾ ਜੋ ਕਿ ਮੈਂ ਕਰਦੀ ਚਲੀ ਗਈ। ਤੇ ਇੰਨਾ ਜ਼ਿਆਦਾ ਪਿਆਰ, ਇੰਨੀਆਂ ਜ਼ਿਆਦਾ ਦੁਆਵਾਂ, ਸਭ ਦਾ ਦਿਲ ਤੋਂ thank you. ਜਿੰਨੇ ਵਾਰ ਵੀ ਮੈਂ ਤੁਹਾਨੂੰ thank you ਬੋਲਾਂ ਉਨੇ ਵਾਰ ਘੱਟ ਹੈਗਾ। ਤੇ ਮੈਂ ਅੱਜ ਤੁਹਾਡੇ ਨਾਲ ਆਪਣੀ ਜ਼ਿੰਦਗੀ ਦੀਆਂ ਇੱਕ ਦੋ ਗੱਲਾਂ ਜਿਹੜੀਆਂ ਨੇ ਸਾਂਝੀਆਂ ਕਰੂੰਗੀ। ਤੇ ਉਸ ਦੇ ਨਾਲ ਹੀ ਮੈਨੂੰ ਮਤਲਬ ਪ੍ਰੋਬਲਮ ਬਾਰੇ ਬਹੁਤ ਜ਼ਿਆਦਾ ਵੀ ਮਤਲਬ ਪੁੱਛਦੇ ਨੇ ਭੈਣ ਭਰਾ। ਬਹੁਤ ਭੈਣ ਭਰਾਵਾਂ ਨੇ ਤਾਂ YouTube 'ਤੇ ਵੀਡੀਓ ਦੇਖ ਲਈ, ਕਿਉਂਕਿ YouTube 'ਤੇ ਮੈंने ਫੁੱਲ ਵੀਡੀਓ ਬਣਾ ਕੇ ਅਪਲੋਡ ਕੀਤੀ ਆ ਤੇ ਬਹੁਤ ਜਣੇ ਤਾਂ ਜਾਣਗੇ ਵੀ ਪ੍ਰੋਬਲਮ ਕੀ ਹੈ, ਤੇ ਪਰ ਬਾਕੀ ਫਿਰ ਵੀ ਮੈਨੂੰ ਵੀ ਮਤਲਬ ਪੁੱਛਦੇ ਰਹਿੰਦੇ ਵੀ ਕੀ ਪ੍ਰੋਬਲਮ ਹੈ। ਮੇਰੇ ਬ੍ਰੇਨ ਦੀ ਜਿਹੜੀ ਇੱਕ ਨਸ ਬਲੋਕ ਹੈ, ਜਿਸ 'ਤੇ ਕਿ ਬਾਡੀ ਦਾ ਸਾਰਾ ਸਰਕਲ ਚੱਲਦਾ ਹੈ, ਤੇ ਸਹੀ ਟਾਈਮ 'ਤੇ ਜਿਹੜਾ ਕਿ ਟਰੀਟਮੈਂਟ ਵਗੈਰਾ ਨਹੀਂ ਮਿਲਿਆ ਸੀਗਾ, ਘਰ ਦੀਆਂ ਥੋੜ੍ਹੀਆਂ ਤੰਗੀਆਂ ਪਰੇਸ਼ਾਨੀਆਂ ਸੀਗੀਆਂ ਜਿਹਦੇ ਕਰਕੇ ਟਰੀਟਮੈਂਟ ਨਹੀਂ ਕਰਵਾ ਸਕੇ ਸੀ। ਤੇ ਜਿਹੜੀ ਬੋਡੀ ਆ ਉਸ 'ਚ ਰੁਕਣੀ ਸਟਾਰਟ ਹੋ ਜਾਂਦੀ ਹੈ, ਹੌਲੀ ਹੌਲੀ ਜਿਹੜੀ ਬੋਡੀ ਆ ਖੜ੍ਹਨ ਲੱਗ ਜਾਂਦੀ ਹੈ। ਤੇ ਉਸੇ ਤਰੀਕੇ ਦੇ ਨਾਲ ਕਾਫੀ ਜ਼ਿਆਦਾ ਜਿਹੜੀ ਮੇਰੀ ਬੋਡੀ ਹੈ ਕੰਮ ਕਰਨਾ ਬੰਦ ਕਰ ਗਈ। ਤੇ ਬਾਕੀ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਜ਼ਰੂਰ ਤੋਂ ਟਰੀਟਮੈਂਟ ਮੈਂ ਆਪਣਾ ਕੰਟੀਨਿਊ ਕਰਾਉਂਗੀ। ਤੇ ਤੁਹਾਡੇ ਸਪੋਰਟ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਤੇ ਜਿਸ ਤਰ੍ਹਾਂ ਤੁਸੀਂ ਇੰਸਟਾਗ੍ਰਾਮ ਵੀਡੀਓਜ਼ ਨੂੰ ਕਾਫੀ ਪਿਆਰ ਦਿੰਦੇ ਹੋ, ਬਿਲਕੁਲ ਉਸੇ ਤਰ੍ਹਾਂ YouTube 'ਤੇ ਵੀ ਵੀਡੀਓ ਦੇਖਿਆ ਕਰੋ ਤੇ ਪਿਆਰ ਆਪਣਾ ਦਿਆ ਕਰੋ। ਤੇ ਬਾਕੀ ਮੈਂ ਅੱਜ ਇੱਕ ਦੋ ਚੀਜ਼ਾਂ ਤੁਹਾਡੇ ਨਾਲ ਜ਼ਰੂਰ ਤੋਂ ਸਾਂਝੀਆਂ ਕਰੂੰਗੀ ਜ਼ਿੰਦਗੀ ਦੀਆਂ, ਜਿਸ ਤਰ੍ਹਾਂ ਕਿ ਮਤਲਬ ਤੁਸੀਂ ਮੈਨੂੰ ਹਿੰਮਤੀ ਵੈਸੇ ਹੀ ਬਹੁਤ ਜ਼ਿਆਦਾ ਸਮਝਦੇ ਹੋ ਵੀ ਮੈਂ ਬਹੁਤ ਹਿੰਮਤੀ ਹਾਂ, ਤੇ ਉੱਪਰ ਦੀ ਕਹਿੰਦੇ ਹੋਗੇ ਵੀ ਤੁਹਾਨੂੰ ਦੇਖ ਕੇ ਵੀ ਅਸੀਂ ਵੀ ਮੋਟੀਵੇਟ ਹੁੰਦੇ ਹਾਂ। ਤੇ ਉਹ ਚੀਜ਼ ਮੇਰੇ ਲਈ ਬਹੁਤ ਪ੍ਰਾਊਡ ਦੀ ਹੈ ਕਿ ਬਿਨਾਂ ਕੁਛ ਦੱਸਿਆ ਕਰਿਆ ਵੀ ਮਤਲਬ ਤੁਸੀਂ ਮੇਰੇ ਤੋਂ ਥੋੜ੍ਹਾ ਬਹੁਤ ਵੀ ਮੋਟੀਵੇਟ ਹੋ ਰਹੇ ਹੋ। ਜੇਕਰ ਕੋਈ ਵੀ ਕੁਛ ਚੰਗਾ ਕੰਮ ਕਰਨ ਲੱਗਦਾ ਹੈਗਾ ਮੈਨੂੰ ਦੇਖ ਕੇ, ਤਾਂ ਮੇਰੇ ਲਈ ਉਹ ਗੱਲ ਬਹੁਤ ਖੁਸ਼ੀ ਵਾਲੀ ਹੈ। ਤੇ ਨਾਲ ਹੀ ਮੈਂ ਦੱਸੂੰਗੀ ਅੱਜ ਵੀ ਮੇਰੀ ਆਪਣੀ ਖੁਦ ਦੀ ਲਾਈਫ ਕਿਵੇਂ ਦੀ ਰਹੀ ਹੈ। ਸਿਰਫ ਦੋ ਹੀ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ ਤੇ ਤੁਸੀਂ ਇੱਥੋਂ ਮੇਰੀ ਹਿੰਮਤ ਦਾ ਅੰਦਾਜ਼ਾ ਵੀ ਲਗਾ ਸਕਦੇ ਹੋ, ਤੇ ਨਾਲ ਨਾਲ ਤੁਹਾਨੂੰ ਇਹ ਸਟੋਰੀ ਹੈ ਜਿਹੜੀ ਇਹ ਸਿੱਖਿਆ ਵੀ ਦੇ ਕੇ ਜਾਊਗੀ ਕਿ ਆਪਣੀ ਜ਼ਿੰਦਗੀ 'ਚ ਕਦੇ ਵੀ ਹਾਰ ਨਾ ਮੰਨੋ।
ਆਪਣੀ ਜ਼ਿੰਦਗੀ 'ਚ ਹਮੇਸ਼ਾ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਜ਼ਰੂਰ ਤੋਂ ਮਿਹਰ ਕਰਦਾ ਹੈਗਾ। ਅਤੇ ਜਦੋਂ ਬੰਦਾ ਆਪਣੀਆਂ ਕੋਸ਼ਿਸ਼ਾਂ ਨੂੰ ਜਾਰੀ ਰੱਖਦਾ ਅਤੇ ਉਹਦੀਆਂ ਕੋਸ਼ਿਸ਼ਾਂ ਨੂੰ ਕਿਤੇ ਨਾ ਕਿਤੇ ਮਾਲਕ ਜ਼ਰੂਰ ਤੋਂ ਦੇਖਦਾ ਅਤੇ ਮਿਹਨਤ ਨੂੰ ਫਲ ਜ਼ਰੂਰ ਮਿਲਦਾ ਹੈ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਣੀ ਸਟੱਡੀ ਬਾਰੇ ਦੱਸੂੰਗੀ ਕਿ ਮਤਲਬ ਜਦੋਂ ਮੇਰੇ ਮਤਲਬ ਸੱਟ ਵਗੈਰਾ ਲੱਗ ਗਈ ਸੀਗੀ ਅਤੇ ਉਸ ਤੋਂ ਬਾਅਦ ਦਿਨ ਪਰ ਦਿਨ ਮੇਰੀ ਜਿਹੜੀ ਤਬੀਅਤ ਖਰਾਬ ਹੁੰਦੀ ਗਈ, ਅਤੇ ਜਿਹੜਾ ਮੈਂ ਪਹਿਲਾਂ ਭੱਜੀ ਤੁਰੀ ਫਿਰਦੀ ਸਾਰੇ ਘਰ ਦੇ ਕੰਮ ਕਾਰ ਵਗੈਰਾ ਕਰਦੀ ਸੀ, ਉੱਥੇ ਮੈਨੂੰ ਵੀ ਮਤਲਬ ਇੱਕ ਪਾਣੀ ਦੇ ਗਲਾਸ ਲਈ ਵੀ ਮਤਲਬ ਮੈਂ ਇੰਨੀ ਕੁ ਜ਼ਿਆਦਾ ਡਿਪੈਂਡ ਹੋ ਗਈ ਆਪਣੇ ਘਰਦਿਆਂ 'ਤੇ। ਮੈਨੂੰ ਮਤਲਬ ਉਹ ਚੀਜ਼ਾਂ ਬਹੁਤ ਜ਼ਿਆਦਾ ਦੁੱਖ ਦੇਣ ਲੱਗ ਪਈਆਂ। ਮੈਨੂੰ ਵੀ ਮਤਲਬ ਮੈਂ ਬਿਮਾਰੀ ਨਾਲ ਲੜ ਸਕਦੀ, ਇਹ ਚੀਜ਼ ਹੈਗੀ ਸੀਗੀ ਮੇਰੇ 'ਚ ਵੀ ਚਲੋ ਕੋਈ ਨਹੀਂ, ਵਕਤ ਇਨਸਾਨਾਂ 'ਤੇ ਪੈਂਦੇ ਨੇ। ਪਰ ਮੇਰੀ ਮਤਲਬ ਕੰਮ ਕਾਰ ਵਾਲੀ ਉਮਰ ਸੀਗੀ ਅਤੇ ਮੇਰਾ ਮਤਲਬ ਮੰਜੇ ਦੇ ਉੱਪਰ ਪੈਣਾ ਅਤੇ ਉੱਥੇ ਮਤਲਬ ਮੇਰੀ ਮਾਂ ਦਾ ਮੇਰੇ ਅੱਗੇ ਪਿੱਛੇ ਫਿਰਨਾ ਅਤੇ ਉਹਨੂੰ ਕੰਮ ਕਰਦੇ ਦੇਖਣਾ, ਉਹ ਚੀਜ਼ਾਂ ਮੇਰੇ ਲਈ ਕਾਫੀ ਜ਼ਿਆਦਾ ਮੁਸ਼ਕਿਲ ਹੁੰਦੀਆਂ ਸੀ, ਹੁਣ ਵੀ ਹੁੰਦੀਆਂ ਨੇ। ਅਤੇ ਕੁਛ ਕੁ ਚੀਜ਼ਾਂ ਬਸ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਜਿਹੜੀਆਂ ਵੀ ਬੰਦਾ ਬੋਲ ਕੇ ਬਿਆਨ ਨਹੀਂ ਕਰ ਸਕਦਾ। ਬਾਕੀ ਤੁਸੀਂ ਬਿਨਾਂ ਮੇਰੇ ਦੱਸੇ ਵੀ ਕਾਫੀ ਜ਼ਿਆਦਾ ਮੈਨੂੰ ਸਮਝਦੇ ਹੋ। ਅਤੇ ਫਿਰ ਜਦੋਂ ਮੈਂ ਮਤਲਬ ਇਹ ਚੀਜ਼ਾਂ ਦੇਖਦੀ ਰਹਿੰਦੀ ਵੀ ਇੱਕ ਘਰ ਦੇ ਵਿੱਚ ਗਰੀਬੀ ਅਤੇ ਵੀ ਦੂਸਰਾ ਬਿਮਾਰੀ, ਵੀ ਇੱਕ ਤੋਂ ਬਾਅਦ ਇੱਕ ਚੀਜ਼ਾਂ ਵੀ ਮਤਲਬ ਬੁਰੀਆਂ ਹੋ ਰਹੀਆਂ ਨੇ, ਪਰ ਉਸ ਦੇ ਵਿੱਚ ਆਪਾਂ ਦੇਖ ਤਾਂ ਸਾਰਾ ਕੁਛ ਪਾ ਰਹੇ ਹਾਂ ਪਰ ਕਰ ਕੁਛ ਵੀ ਨਹੀਂ ਪਾ ਰਹੇ। ਉੱਥੇ ਮਤਲਬ ਉਹ ਟਾਈਮ ਮੈਂ ਵੀ ਬਹੁਤ ਜ਼ਿਆਦਾ ਟੁੱਟਦੀ ਸੀ। ਮੇਰੀ ਜ਼ਿੰਦਗੀ ਦੀਆਂ ਵੀ ਐਸੀਆਂ ਬਹੁਤ ਰਾਤਾਂ ਹੁੰਦੀਆਂ ਸੀ ਵੀ ਜਿਹੜੀਆਂ ਮੈਂ ਸੌਂ ਕੇ ਨਹੀਂ ਬਲਕਿ ਰੋ ਕੇ ਲੰਘਾਉਂਦੀ ਸੀਗੀ। ਅਤੇ ਮੇਰਾ ਖੁਦ ਦਾ ਦਿਲ ਦਿਮਾਗ ਮਤਲਬ ਕਿੱਥੇ ਕੰਮ ਕਰਦਾ, ਕੀ ਸੋਚਦਾ, ਉਹ ਚੀਜ਼ਾਂ ਮੈਨੇ ਕਦੇ ਵੀ ਮੇਰੀ ਫੈਮਿਲੀ ਦੇ ਕਿਸੇ ਮੈਂਬਰ ਨਾਲ ਸਾਂਝੀਆਂ ਨਹੀਂ ਕੀਤੀਆਂ ਸੀਗੀਆਂ। ਬਸ ਮੈਨੂੰ ਐਵੇਂ ਸੀਗਾ ਵੀ ਜੋ ਵੀ ਹੈ ਵੀ ਮਤਲਬ ਚੱਲ ਰਿਹਾ ਦਿਲ ਦਿਮਾਗ 'ਚ, ਉਹ ਜਾਂ ਤਾਂ ਮੇਰਾ ਦਿਲ ਜਾਣਦਾ ਸੀ ਜਾਂ ਫਿਰ ਉੱਤੇ ਪਰਮਾਤਮਾ ਜਾਣਦਾ। ਅਤੇ ਹੁੰਦਾ ਬਹੁਤ ਸੀਗਾ ਵੀ ਕਰਨਾ ਕੁਛ ਕਰਨਾ। ਮਤਲਬ ਉਸ ਟਾਈਮ 'ਤੇ ਮੈਂ ਘਰ ਦੇ ਵਿੱਚ ਫਰੀ ਪਈ ਹੁੰਦੀ ਸੀਗੀ। ਹੁਣ ਵੀ ਪਏ ਰਹਿਣਾ ਐਵੇਂ ਸਾਰਾ ਦਿਨ ਕੱਢਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਅਤੇ ਮੈਨੂੰ ਐਂ ਸੀਗਾ ਵੀ ਕੋਈ ਛੋਟੀ ਮੋਟੀ ਵੀ ਕੋਈ ਜੋਬ ਵਗੈਰਾ ਦੇਖ ਲੈਂਦੀ ਹਾਂ। ਅਤੇ ਜਿੰਨਾ ਵੀ ਮੈਂ ਮਤਲਬ ਜੋਬ ਵਗੈਰਾ 'ਤੇ ਸਰਚ ਕਰਦੀ ਸੀਗੀ ਅਤੇ ਉਹਨਾਂ 'ਚ ਇਹ ਸੀਗਾ ਵੀ ਜ਼ਿਆਦਾ ਜਿਹੜੀਆਂ ਜੋਬਸ ਵਗੈਰਾ ਮਿਲ ਜਾਂਦੀਆਂ ਉਹ ਮਿਲਦੀਆਂ ਨੇਗੀਆਂ ਜਦੋਂ ਬੰਦਾ ਗ੍ਰੈਜੂਏਟ ਹੋਵੇ। ਅਤੇ ਮੈਂ ਮਤਲਬ ਹੈਗੀ ਸੀ ਪਲੱਸ 2 ਅਤੇ ਫਿਰ ਮਤਲਬ ਮੈਂ ਉਸੇ ਚੱਕਰ ਦੇ ਵਿੱਚ ਡਿਗਰੀ ਕਰਨੀ ਸਟਾਰਟ ਕਰਤੀ ਅਤੇ ਮੈਂ ਡਿਗਰੀ ਦਾ ਕਾਫੀ ਜ਼ਿਆਦਾ ਪੜ੍ਹਦੀ ਸੀਗੀ, ਪਰ ਪੜ੍ਹਦੀ ਮੈਂ 2 ਹੀ ਮਹੀਨੇ ਸੀਗੀ ਅਤੇ ਬਾਕੀ ਟਾਈਮ ਮੈਂ ਟੈਸਟ ਵਗੈਰਾ ਦੀ ਤਿਆਰੀ ਕਰਦੀ ਹੁੰਦੀ ਸੀਗੀ। ਜੋ ਵੀ ਮੇਰੇ ਮਤਲਬ ਦਿਲ ਦਿਮਾਗ 'ਚ ਮੈਂ ਸੋਚਿਆ ਹੋਇਆ ਸੀ ਵੀ ਐਵੇਂ ਦਾ ਹੋਊਗਾ, ਪਰ ਹੋਇਆ ਬਿਲਕੁਲ ਮੇਰੀ ਸੋਚ ਦੇ ਉਲਟ ਕਿ ਮੈਂ ਬਿਲਕੁਲ ਤਿਆਰੀ ਕਰਦੀ ਗਈ, ਸਾਰੇ ਸਮੈਸਟਰ ਸਹੀ ਚੱਲਦੇ ਗਏ ਅਤੇ ਸਹੀ ਮਤਲਬ ਰਿਜ਼ਲਟ ਵਧੀਆ ਆ ਰਿਹਾ ਸੀਗਾ। ਅਤੇ 2 ਮਹੀਨਿਆਂ ਦੀ ਮਤਲਬ ਮਿਹਨਤ ਵੀ ਮੇਰੀ ਬਿਲਕੁਲ ਇਸ ਤਰ੍ਹਾਂ ਜਾ ਰਹੀ ਸੀ ਕਿ ਮੈਨੇ ਪੂਰਾ ਟਾਈਮ ਦਿੱਤਾ ਹੋਵੇ ਅਤੇ ਮਤਲਬ ਵਧੀਆ ਸਹੀ ਮੇਰੇ ਨੰਬਰ ਆ ਰਹੇ ਸੀਗੇ। ਪਰ ਲਾਸਟ 'ਤੇ ਕੀ ਹੁੰਦਾ ਕਿ ਮੇਰਾ ਫਾਈਨਲ ਸੀਗਾ ਡਿਗਰੀ ਦਾ, ਉਸ ਟਾਈਮ 'ਤੇ ਜਾ ਕੇ ਮੇਰੇ ਮਤਲਬ ਜਿਹੜੇ ਹੱਥ ਹੈ ਕੰਮ ਕਰਨੇ ਬੰਦ ਕਰ ਗਏ ਅਤੇ ਮੇਰਾ ਪੰਜਾਬੀ ਦਾ ਪੇਪਰ, ਹੁਣ ਮੇਰੀ ਲਈ ਹੋਈ ਸੀ ਸਿੰਪਲ BA, ਅਤੇ ਮੇਰਾ ਪੰਜਾਬੀ ਦਾ ਪੇਪਰ ਅਤੇ 3 ਘੰਟੇ ਮੈਂ ਪੇਪਰ ਦੇ ਵਿੱਚ ਜੱਦੋ ਜਹਿਦ ਕਰਦੀ ਰਹੀ। ਸਾਰੀ ਮੈਨੂੰ ਬੁੱਕ ਤਕਰੀਬਨ ਯਾਦ, ਸਾਰੀ ਦੇਖੀ ਹੋਈ ਪੜ੍ਹੀ ਹੋਈ ਮੇਰੀ ਬੁੱਕ ਉਹ, ਪਰ ਮੈਥੋਂ ਕੁਛ ਵੀ ਉੱਥੇ ਲਿਖਿਆ ਨਹੀਂ ਜਾ ਰਿਹਾ। ਅਤੇ ਮੇਰੇ ਨਾਲ ਦੇ ਜਿਹੜੇ ਬੱਚੇ ਨੇ ਸਾਰੇ ਵੀ ਮਤਲਬ ਇੱਕ ਤੋਂ ਬਾਅਦ ਇੱਕ ਸ਼ੀਟਾਂ ਬਦਲਦੇ ਜਾ ਰਹੇ ਨੇ ਅਤੇ ਉੱਥੇ ਮੈਨੂੰ ਮਤਲਬ ਸਾਰਾ ਕੁਛ ਆਉਣ ਦੇ ਬਾਵਜੂਦ ਵੀ ਮਤਲਬ ਮੈਂ ਇੱਧਰ ਉੱਧਰ ਦੇਖ ਰਹੀ ਹਾਂ ਅਤੇ ਮਤਲਬ ਮੇਰਾ ਦਿਲ ਜਾਣਦਾ ਜਾਂ ਤਾਂ ਫਿਰ ਉੱਪਰ ਰੱਬ ਜਾਣਦਾ ਕਿ ਉਹ 3 ਘੰਟੇ ਦਾ ਟਾਈਮ ਹੈ ਜਿਹੜਾ ਮੈਂ ਉੱਥੇ ਕਿਵੇਂ ਪੂਰਾ ਕੀਤਾ। ਮਤਲਬ ਮੈਂ ਇੱਕਦਮ ਉੱਥੇ ਪੇਪਰ 'ਚ ਨੀਵੀਂ ਪਾ ਕੇ 3 ਦੇ 3 ਘੰਟੇ ਰੋਂਦੀ ਰਹੀ ਅਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪੈੱਨ ਨੂੰ ਚੱਕਣ ਦੀ ਕੋਸ਼ਿਸ਼ ਕਰਦੀ ਅਤੇ ਇਸ ਤਰ੍ਹਾਂ ਕਰਦੇ ਮੇਰਾ ਮਤਲਬ ਬਿਲਕੁਲ ਜਿਹੜਾ ਹੌਂਸਲਾ ਉਹ ਟੁੱਟ ਗਿਆ ਕਿਤੇ ਨਾ ਕਿਤੇ, ਕਿਉਂਕਿ ਇੱਕ ਤਾਂ ਡਿਗਰੀ ਦਾ ਲਾਸਟ ਸੀਗਾ ਅਤੇ ਮੈਂ ਬਹੁਤ ਕੁਛ ਵੀ ਮਤਲਬ ਸੋਚਿਆ ਹੋਇਆ ਸੀ ਆਲਰੇਡੀ ਵੀ ਇਹ ਹੋ ਜਾਣਾ, ਇਹ ਉਹ ਹੋ ਜਾਣਾ, ਪਰ ਉਸ ਤੋਂ ਬਾਅਦ ਮੈਨੂੰ ਇਹ ਹੋਇਆ ਕਿ ਮੈਂ ਅਗਲਾ ਪੇਪਰ ਹੀ ਨਹੀਂ ਦੇਣਾ ਹੈਗਾ। ਮਤਲਬ ਮੈਂ ਬਿਲਕੁਲ ਟੁੱਟ ਗਈ, ਪਰ ਮੇਰੇ ਘਰ ਦੇ ਮੈਨੂੰ ਫਿਰ ਵੀ ਵੀ ਇਸ ਤਰ੍ਹਾਂ ਨਹੀਂ ਵੀ ਛੱਡਣਾ ਹੈਗਾ। ਅਤੇ ਉੱਥੋਂ ਮੈਨੇ ਮਤਲਬ ਫਿਰ ਪੇਪਰ ਦਿੱਤੇ, ਚਲੋ ਮੇਰੀ ਡਿਗਰੀ ਕੰਪਲੀਟ ਹੋ ਗਈ, ਪਰ ਮੇਰਾ ਜਿਹੜਾ ਕਿਤੇ ਨਾ ਕਿਤੇ ਜੋਬ ਦਾ ਸੀਗਾ ਉਹ ਮੈਨੂੰ ਲੱਗਣ ਲੱਗ ਪਿਆ ਕਿ ਵੀ ਇਹ ਮੇਰੇ ਵੱਸ ਦਾ ਨਹੀਂ ਹੈਗਾ, ਕਿਉਂਕਿ ਕੰਮ ਕਿੰਨਾ ਵੀ ਘੱਟ ਹੋਵੇ ਪਰ ਸਿਗਨੇਚਰ ਜ਼ਰੂਰੀ ਹੁੰਦੇ ਨੇ। ਜਦੋਂ ਹੁਣ ਮੇਰੇ ਹੱਥ ਤੋਂ ਪੈਨ ਹੀ ਨਹੀਂ ਫੜਿਆ ਜਾ ਰਿਹਾ, ਮੈਨੂੰ ਜਿੱਥੇ ਮਤਲਬ ਸਿਗਨੇਚਰਾਂ ਦੀ ਜ਼ਰੂਰਤ ਪੈ ਰਹੀ ਹੈ ਉੱਥੇ ਮੈਂ ਅੰਗੂਠਾ ਲਾ ਰਹੀ ਹਾਂ, ਤਾਂ ਮਤਲਬ ਇਹ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਤੋੜਿਆ ਅੰਦਰੋਂ। ਅਤੇ ਉਸ ਤੋਂ ਬਾਅਦ ਮੇਰਾ ਬਹੁਤ ਟਾਈਮ ਇਸ ਤਰ੍ਹਾਂ ਨਿਕਲਿਆ ਵੀ ਮਤਲਬ ਵੀ ਹੁਣ ਖਤਮ ਹੈ ਸਾਰਾ ਕੁਛ। ਅਤੇ ਉਸ ਤੋਂ ਬਾਅਦ ਚਲੋ ਥੋੜ੍ਹਾ ਟਾਈਮ ਗਿਆ, 2-4 ਮਹੀਨੇ ਨਿਕਲੇ ਅਤੇ ਉਸ ਤੋਂ ਬਾਅਦ ਮੈਨੇ YouTube 'ਤੇ ਕੰਮ ਕਰਨਾ ਸਟਾਰਟ ਕਰਿਆ। ਹੁਣ YouTube 'ਤੇ ਮੈਂ ਕੁਕਿੰਗ ਦੀਆਂ ਵੀਡੀਓਜ਼ ਬਣਾਉਂਦੀ ਹੁੰਦੀ ਸੀਗੀ। ਮੈਂ ਉਸ ਚੈਨਲ ਦਾ ਨਾਮ ਤਾਂ ਨਹੀਂ ਲਊਂਗੀ, ਅਤੇ ਮੈਂ ਕੁਕਿੰਗ ਦੀਆਂ ਵੀਡੀਓਜ਼ ਬਣਾਉਂਦੀ ਹੁੰਦੀ ਸੀ। ਹੁਣ ਮੈਂ 4-4 ਘੰਟੇ ਸੇਕ ਦੇ ਵਿੱਚ ਫੋਨ ਲੈ ਕੇ ਬੈਠੇ ਰਹਿਣਾ ਅਤੇ ਮੰਮੀ ਕੰਮ ਕਰਦੇ ਹੁੰਦੇ ਸੀਗੇ ਅਤੇ ਮੇਰੇ ਹੱਥ ਬਿਲਕੁਲ ਕੰਬਣ ਲੱਗ ਜਾਂਦੇ ਸੀਗੇ। ਹੁਣ ਮੈਂ ਸਰਦੀ ਦੇ ਵਿੱਚ, ਗਰਮੀ ਦੇ ਵਿੱਚ ਉੱਥੇ ਬੈਠ ਕੇ ਵੀਡੀਓਜ਼ ਬਣਾਉਣੀ ਆ। ਪਰ 1.5 ਸਾਲ ਦਾ ਸਮਾਂ ਬੀਤਿਆ ਜਦੋਂ ਬਿਲਕੁਲ ਐਵੇਂ ਹੋ ਗਿਆ ਵੀ ਹੁਣ ਇਹ ਚੈਨਲ ਮੇਰਾ ਚੱਲ ਸਕਦਾ। ਉਸ ਟਾਈਮ 'ਤੇ ਮਤਲਬ ਮੇਰਾ ਜਿਹੜਾ ਫੋਨ ਹੈ ਸਡਨਲੀ ਮੇਰੇ ਹੱਥ ਦੇ ਵਿੱਚੋਂ ਸਲਿੱਪ ਹੋ ਜਾਂਦਾ ਅਤੇ ਮੇਰਾ ਫੋਨ ਬਿਲਕੁਲ ਟੁੱਟ ਕੇ ਬਿਖਰ ਗਿਆ ਸਕਿੰਟਾਂ ਦੇ ਵਿੱਚ। ਅਤੇ ਮੇਰੀ ਇੰਨੀ ਹੈਸੀਅਤ ਹੈ ਨਹੀਂ ਸੀ ਕਿ ਮੈਂ ਉਸੇ ਟਾਈਮ ਹੀ ਕੋਈ ਨਵਾਂ ਫੋਨ ਲੈ ਲਵਾਂ। ਨਵਾਂ ਤਾਂ ਛੱਡੋ, ਮੇਰੀ ਕੋਈ ਸੈਕਿੰਡ ਹੈਂਡ ਦੀ ਵੀ ਹੈਸੀਅਤ ਨਹੀਂ ਸੀ। ਅਤੇ ਉਸ ਟਾਈਮ 'ਤੇ ਫਿਰ ਇੱਕ ਵਾਰ ਦੁਬਾਰਾ ਤੋਂ ਐਵੇਂ ਹੋ ਗਿਆ ਕਿ ਸਾਰਾ ਕੁਛ ਖਤਮ ਹੈ। ਫਿਰ ਫੋਨ ਵੀ ਮਿਲ ਗਿਆ, ਕਿਤੇ ਨਾ ਫੋਨ ਵੀ ਮਿਲ ਗਿਆ, ਪਰ ਮੈਨੂੰ ਜਿਹੜੇ ID ਦੇ ਪਾਸਵਰਡ ਨੇ ਉਹ ਭੁੱਲ ਗਏ। ਹੁਣ ਕਾਫੀ ਜ਼ਿਆਦਾ ਅਸੀਂ ਟਰਾਈ ਕਰ ਰਹੇ ਹਾਂ ਵੀ ਇਹ ਹੋ ਸਕਦਾ, ਉਹ ਹੋ ਸਕਦਾ। ਮੈਨੂੰ ਮਤਲਬ ਇਹਨਾਂ ਦਾ ਆਈਡੀਆਂ ਪਾਸਵਰਡਾਂ ਦੀ ਕੋਈ ਨੌਲੇਜ ਨਹੀਂ ਸੀ। ਉਹ ID ਮੇਰੀ ਇੱਕ ਮੇਰੇ ਬ੍ਰਦਰ ਨੇ ਵੈਸੇ ਵੀ ਮਤਲਬ ਮੇਰੇ ਵੀਡੀਓਜ਼ ਵਗੈਰਾ ਦੇਖਣ ਲਈ ਐਵੇਂ ਬਣਾਈ ਸੀਗੀ। ਉਸੇ ਨੂੰ ਬਾਅਦ 'ਚ ਮੈਨੇ ਵੀ ਮਤਲਬ ਉਸੇ ਦੀ ਬਾਅਦ 'ਚ ਮੈਨੇ ਚੈਨਲ ਬਣਾ ਲਿਆ, ਪਰ ਮੈਨੂੰ ਉਹਦਾ ਪਾਸਵਰਡ ਨਹੀਂ ਪਤਾ ਸੀਗਾ ਅਤੇ ਨਾ ਹੀ ਮੈਨੂੰ ਕੁਛ ਇੰਨੀ ਨੌਲੇਜ ਸੀ। ਅਤੇ ਉਸ ID ਦਾ ਕੋਈ ਪਾਸਵਰਡ ਨਾ ਲੱਗਣ ਕਰਕੇ ਇੱਕ ਦਮ ਉਹ ਜਿਹੜਾ ਚੈਨਲ ਹੈ ਮੇਰਾ, ਮੇਰੇ ਹੱਥੋਂ ਚਲਿਆ ਗਿਆ। ਅਤੇ ਇੱਕ ਵਾਰ ਫੇਰ ਮੇਰੀ ਜ਼ਿੰਦਗੀ ਉਸੇ ਜਗ੍ਹਾ 'ਤੇ ਆ ਗਈ ਜਿੱਥੇ ਕਿ ਮੈਨੂੰ ਬਿਲਕੁਲ ਐਂ ਲੱਗਣ ਲੱਗ ਪਿਆ ਕਿ ਹੁਣ ਇੱਦੂ ਬਾਅਦ ਤਾਂ ਖਤਮ ਹੀ ਹੈ, ਕਿਉਂਕਿ ਮੈਂ ਬਹੁਤ ਜਗ੍ਹਾ 'ਤੇ ਟਰਾਈ ਕਰ ਰਹੀ ਸੀ ਵੀ ਸ਼ਾਇਦ ਕੰਮ ਸਹੀ ਹੋਊਗਾ, ਬਟ ਹਰੇਕ ਚੀਜ਼ ਦੇ ਵਿੱਚ ਫੇਲੀਅਰ ਮਿਲ ਰਿਹਾ ਸੀ। ਕਿਉਂਕਿ ਕਈ ਵਾਰ ਆਪਾਂ ਚੀਜ਼ਾਂ ਬਹੁਤ ਛੋਟੀਆਂ 'ਤੇ ਸੋਚਿਆ ਹੁੰਦਾ ਹੈਗਾ ਅਤੇ ਵਾਹਿਗੁਰੂ ਨੇ ਆਪਾਂ ਨੂੰ ਉਸ ਤੋਂ ਕਿਤੇ ਜ਼ਿਆਦਾ ਉੱਪਰ ਲੈ ਕੇ ਜਾਣਾ ਹੁੰਦਾ ਹੈਗਾ। ਅਤੇ ਹੁਣ ਮੈਂ ਤਾਂ ਉਹ ਸਾਰੀਆਂ ਚੀਜ਼ਾਂ ਤੋਂ ਬਹੁਤ ਟੁੱਟ ਰਹੀ ਸੀ। ਅਤੇ ਜਿਸ ਟਾਈਮ ਮੇਰੇ ਚੈਨਲ ਦਾ ਹੋਇਆ, ਉਸ ਟਾਈਮ ਮੈਨੂੰ ਇੱਕ ਮਹੀਨੇ ਤਕਰੀਬਨ ਇਸ ਤਰ੍ਹਾਂ ਨਿਕਲ ਗਿਆ ਸੀਗਾ ਕਿ ਮੈਂ ਰੋਂਦੇ ਰਹਿਣਾ, ਮਤਲਬ ਨਾ ਮੈਨੂੰ ਭੁੱਖ ਲੱਗ ਰਹੀ, ਨਾ ਮੈਨੂੰ ਪਿਆਸ ਲੱਗ ਰਹੀ, ਹਰ ਟਾਈਮ ਮੇਰੇ ਦਿਮਾਗ 'ਚ ਮੇਰਾ ਚੈਨਲ, ਮੇਰੇ ਕੰਮ ਘੁੰਮ ਰਹੇ ਵੀ ਮਤਲਬ ਹੁਣ ਮੈਂ ਕੀ ਕਰ ਸਕਦੀ ਹਾਂ। ਅਤੇ ਫੇਲੀਅਰ ਉੱਥੇ ਆਪਾਂ ਨੂੰ ਮਨਜ਼ੂਰ ਹੋ ਜਾਂਦਾ ਜਿੱਥੇ ਗਲਤੀਆਂ ਆਪਣੀਆਂ ਰਹੀਆਂ ਹੋਣ, ਪਰ ਜਿੱਥੇ ਆਪਣੀ ਮਿਹਨਤ ਹੱਦ ਤੋਂ ਜ਼ਿਆਦਾ ਹੋਵੇ ਅਤੇ ਗਲਤੀ ਆਪਣੀ ਕੋਈ ਨਾ ਹੋਵੇ, ਉੱਥੇ ਫੇਲੀਅਰ ਹੈ ਜਿਹੜਾ ਐਕਸੈਪਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਅਤੇ ਫਿਰ ਉੱਥੋਂ ਮੇਰੇ ਘਰ ਪਰਿਵਾਰ 'ਚ ਮੈਨੂੰ ਮੇਰੀ ਫੈਮਿਲੀ ਇਸ ਤਰ੍ਹਾਂ ਦੇਖਦੀ ਤਾਂ ਉਹਨਾਂ ਨੂੰ ਲੱਗਦਾ ਸੀਗਾ ਵੀ ਇਹਨੂੰ ਆਲਰੇਡੀ ਪ੍ਰੋਬਲਮ ਹੈ ਦਿਮਾਗ ਦੀ, ਅਤੇ ਵੀ ਜਿਸ ਹਿਸਾਬ ਦੇ ਨਾਲ ਇਹ ਸਾਰਾ ਦਿਨ ਪਈ ਰਹਿੰਦੀ ਹੈ, ਰੋਂਦੀ ਰਹਿੰਦੀ ਹੈ, ਵੀ ਇਹ ਚੀਜ਼ ਵੀ ਮਤਲਬ ਕਿਤੇ ਹੋਰ ਵੀ ਕੁਛ ਗਲਤੀ ਨਾ ਹੋ ਜਾਵੇ। ਅਤੇ ਉਸ ਟਾਈਮ 'ਤੇ ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ, ਫਿਰ ਮਤਲਬ ਮੇਰੇ ਬ੍ਰਦਰ ਨੇ ਮੈਨੂੰ ਇੱਕ ਫੋਨ ਕਿਸ਼ਤਾਂ 'ਤੇ ਲੈ ਕੇ ਦੇ ਤਾ। ਉਸ ਤੋਂ ਬਾਅਦ ਫਿਰ ਇਹ ਸਾਰੀਆਂ ਚੀਜ਼ਾਂ ਜਦੋਂ ਹੋ ਗਈਆਂ ਅਤੇ ਫਿਰ ਇੰਸਟਾਗ੍ਰਾਮ 'ਤੇ ਮੇਰਾ ਅਕਾਊਂਟ ਬਣਾਇਆ ਮੇਰੇ ਭਰਾ ਨੇ, ਅਤੇ ਇੰਸਟਾਗ੍ਰਾਮ 'ਤੇ ਮੈਂ ਆਪਣੇ ਉਹੀ ਜਿਹੜੇ ਛੋਟੇ ਛੋਟੇ ਕੰਮ ਕਰਦੀ ਸੀਗੀ ਵੀ ਮਤਲਬ ਬਸ ਉਹ ਕੰਮ ਮੈਂ ਇਸ ਤਰ੍ਹਾਂ ਕਰ ਲੈਂਦੀ ਸੀਗੀ ਵੀ ਮੇਰੀ ਮੰਮਾ ਨੂੰ ਬਹੁਤ ਜ਼ਿਆਦਾ ਵੀ ਮਤਲਬ ਖੁਸ਼ੀ ਹੁੰਦੀ ਸੀਗੀ ਵੀ ਮੈਂ ਮਤਲਬ ਕੁਛ ਵੀ ਕਰਦੀ ਸੀ, ਅਤੇ ਮੇਰੇ ਘਰ ਦੇ ਮੇਰੀਆਂ ਛੋਟੀਆਂ ਛੋਟੀਆਂ ਕਲਿੱਪਾਂ ਜਿਹੀਆਂ ਬਣਾ ਦਿੰਦੇ ਸੀ। ਫਿਰ ਮੈਂ ਉਹੀ ਆਪਣੀਆਂ ਕਲਿੱਪਾਂ ਜਿਹੜੀਆਂ ਇੰਸਟਾਗ੍ਰਾਮ 'ਤੇ ਪਾਉਣੀਆਂ ਸਟਾਰਟ ਕਰਤੀਆਂ, ਅਤੇ ਉੱਥੇ ਯਕੀਨ ਮੰਨਿਓ 4-5 ਵੀਡੀਓ ਅਪਲੋਡ ਕੀਤੀਆਂ ਸੀ ਅਤੇ ਉਹਨਾਂ ਦੇ ਵਿੱਚੋਂ ਇੱਕ ਵੀਡੀਓ ਮੇਰੀ ਵਾਇਰਲ ਚਲੀ ਜਾਂਦੀ ਹੈ ਅਤੇ ਉਹ ਵੀਡੀਓ ਮੇਰੀ 4 ਮਿਲੀਅਨ ਨੂੰ ਕ੍ਰੋਸ ਕਰ ਜਾਂਦੀ ਹੈ, ਅਤੇ ਉਸ ਤੋਂ ਬਾਅਦ ਮੇਰੀ ਇੱਕ ਵੀਡੀਓ 7 ਮਿਲੀਅਨ 'ਤੇ ਚਲੀ ਜਾਂਦੀ ਹੈ। ਅਤੇ ਮਤਲਬ ਮਿਲੀਅਨ ਸ਼ਬਦ ਹੀ ਬਹੁਤ ਵੱਡਾ ਸੀਗਾ, ਮੈਂ ਮਤਲਬ ਸੋਚ ਨਹੀਂ ਸਕਦੀ ਸੀ ਵੀ ਕਦੇ ਮੇਰੀ ਵੀ ਕਿਸੇ ਵੀਡੀਓ ਨੂੰ ਵੀ ਮਤਲਬ ਇੰਨਾ ਜ਼ਿਆਦਾ ਪਿਆਰ ਮਿਲ ਸਕਦਾ ਅਤੇ ਇੰਨਾ ਕੁ ਜ਼ਿਆਦਾ ਸਪੋਰਟ ਅਤੇ ਉੱਪਰ ਦੀ ਵੀ ਮਤਲਬ ਇੰਨਾ ਜ਼ਿਆਦਾ ਪੋਜ਼ੀਟਿਵ ਰਿਸਪੋਂਸ। ਸੋ ਇਹ ਸਾਰੀਆਂ ਚੀਜ਼ਾਂ ਮੇਰੇ ਲਈ ਬਹੁਤ ਜ਼ਿਆਦਾ ਪ੍ਰਾਊਡ ਵਾਲੀਆਂ ਸੀਗੀਆਂ। ਅਤੇ ਉਸੇ ਤਰ੍ਹਾਂ ਵੀ ਮਤਲਬ ਅੱਜ ਮੇਰਾ ਇਹ ਗੱਲ ਦੱਸਣ ਦਾ ਮੇਨ ਬਸ ਰੀਜ਼ਨ ਇਹੀ ਆ ਕਿ ਵੀ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਕਰ ਸਕਦੇ ਹੋ। ਜਿਸ ਤਰ੍ਹਾਂ ਹੁਣ ਮੈਂ ਟੁੱਟ ਕੇ ਹਾਰ ਕੇ ਜੇ ਬੈਠ ਜਾਂਦੀ ਤਾਂ ਮੈਂ ਬੈਠੀ ਹੋ ਰਹਿੰਦੀ, ਅੱਜ ਕੋਈ ਇੱਕ ਬੰਦਾ ਵੀ ਮੈਨੂੰ ਜਾਣਦਾ ਨਾ ਹੁੰਦਾ। ਪਰ ਮੈਂ ਆਪਣੀ ਕੋਸ਼ਿਸ਼ ਹਰ ਸਮੇਂ ਦੇ ਵਿੱਚ ਕਰੀ ਹੈ, ਚਾਹੇ ਮੈਂ ਅੰਦਰੋਂ ਕਿੰਨੀ ਵੀ ਟੁੱਟੀ, ਪਰ ਮੈਂ ਉਹ ਚੀਜ਼ ਨੂੰ ਹਮੇਸ਼ਾ ਲੁਕਾ ਕੇ ਮਤਲਬ ਬਸ ਸਿਰਫ ਆਪਣੇ ਕੰਮ ਨੂੰ ਅੱਗੇ ਕਰਿਆ, ਅਤੇ ਅੱਜ ਉਹ ਕੰਮ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਅਤੇ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਵੀ ਜਦੋਂ ਮੈਨੂੰ ਬਹੁਤ ਸਾਰੇ ਲੋਕ ਧੀ ਭੈਣ ਕਹਿ ਕੇ ਬੋਲਦੇ ਆ, ਕਿਉਂਕਿ ਆਪਾਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਵੀਡੀਓਜ਼ 'ਤੇ ਕਮੈਂਟਸ ਦੇਖਦੇ ਹਾਂ, ਮਤਲਬ ਬਹੁਤ ਮੁਸ਼ਕਿਲ ਹੈ ਇਸ ਤਰ੍ਹਾਂ ਦੀ ਪੋਜ਼ੀਟਿਵ ਇਮੇਜ ਆਪਣੀ ਇੱਕ ਬਣਾਉਣਾ। ਸੋ ਮੇਰੀ ਬਣਾਈ ਹੈ, ਤੁਸੀਂ ਬਣਾਈ ਹੈ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੀ ਅਤੇ ਉਹ ਕੋਸ਼ਿਸ਼ ਤੁਸੀਂ ਦੇਖੀ ਹੈ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਤੇ ਉੱਥੇ ਬਸ ਇੱਕ ਗੱਲ ਇਹ ਕਿ ਵੀ ਜਿਸ ਤਰ੍ਹਾਂ ਅਸੀਂ ਬਿਮਾਰ ਮੰਜੇ ਦੇ ਵਿੱਚ ਪਏ ਇੰਨਾ ਜ਼ਿਆਦਾ ਸੰਘਰਸ਼ ਕਰਦੇ ਹਾਂ ਵੀ ਕਿਵੇਂ ਵੀ ਜ਼ਿੰਦਗੀ ਸੈੱਟ ਹੋ ਜੇ, ਅਸੀਂ ਆਪਣੀ ਫੈਮਿਲੀ ਦੇ ਲਈ ਕੁਛ ਕਰ ਪਾਈਏ, ਕੁਛ ਵੀ ਆਪਣੇ ਲਈ ਕਰੀਏ, ਉੱਥੇ ਬਹੁਤ ਸਾਰੇ ਨੋਰਮਲ ਲੋਕ ਨੇ ਆਪਣੀ ਜ਼ਿੰਦਗੀ ਨੂੰ ਆਪਣੇ ਹੱਥੀਂ ਖਰਾਬ ਕਰਦੇ ਨੇ। ਮਤਲਬ ਜਿਸ ਤਰ੍ਹਾਂ ਹੁਣ ਨਸ਼ੇ ਪੱਤੇ ਬਹੁਤ ਜ਼ਿਆਦਾ ਵੀ ਨਸ਼ਾ ਵੱਧ ਗਿਆ ਅਤੇ ਮੁੰਡੇ ਨਸ਼ਿਆਂ ਦੇ ਵਿੱਚ ਪੈ ਕੇ ਵੀ ਮਤਲਬ ਆਪਣੇ ਖੁਦ ਦਾ ਜਿਹੜਾ ਸਰੀਰ ਹੈ ਖੁਦ ਖਰਾਬ ਕਰ ਲੈਂਦੇ ਨੇ ਅਤੇ ਨਾਲ ਨਾਲ ਸਾਰੇ ਪਰਿਵਾਰ ਨੂੰ ਦੁਖੀ ਕਰਦੇ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਹੋ, ਜ਼ਿੰਦਗੀ 'ਚ ਕੁਛ ਚੰਗਾ ਕਰੋ ਅਤੇ ਅੱਗੇ ਵਧਦੇ ਰਹੋ। ਅਤੇ ਬਾਕੀ ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਬਹੁਤ ਸਾਰੀਆਂ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਜ਼ਿੰਦਗੀ 'ਚ ਹਮੇਸ਼ਾ ਅੱਗੇ ਵਧੋ, ਚੜ੍ਹਦੀ ਕਲਾ 'ਚ ਰਹੋ। ਸੋ ਕਦੇ ਵੀ ਕਿਤੇ ਵੀ ਮਤਲਬ ਟੁੱਟਣਾ ਨਹੀਂ ਹੈਗਾ, ਹਮੇਸ਼ਾ ਅੱਗੇ ਵਧਣ ਦੀ ਕੋਸ਼ਿਸ਼ ਕਰਨੀ। ਕੋਈ ਗੱਲ ਨਹੀਂ, ਬਹੁਤ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ। ਜਦੋਂ ਆਪਾਂ ਪੌੜੀ ਚੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਸਟੈਪ ਵਾਈਜ਼ ਸਟੈਪ ਹੀ ਆਪਾਂ ਉੱਪਰ ਜਾਂਦੇ ਹੈਗੇ, ਇਹ ਨਹੀਂ ਹੈਗਾ ਵੀ ਆਪਾਂ ਜ਼ਮੀਨ ਤੋਂ ਸਿੱਧਾ ਹੀ ਉੱਪਰ ਹੁੰਦੇ ਹਾਂ। ਸਮਾਂ ਲੱਗ ਜਾਂਦਾ, ਜਿੰਨਾ ਜ਼ਿਆਦਾ ਸਮਾਂ ਲੱਗਦਾ ਕਾਮਯਾਬੀ ਉਨੀ ਜ਼ਿਆਦਾ ਵੱਡੀ ਹੁੰਦੀ ਆ ਅਤੇ ਜਿੰਨੇ ਜ਼ਿਆਦਾ ਦੁੱਖ ਮਿਲਦੇ ਨੇ, ਖੁਸ਼ੀਆਂ ਉਨੀਆਂ ਜ਼ਿਆਦਾ ਮਿਲਦੀਆਂ ਹੁੰਦੀਆਂ ਨੇ। ਸੋ ਮੈਂ ਤਾਂ ਇਹੀ ਕਹੂੰਗੀ ਵੀ ਜੇ ਮੈਂ ਕਰ ਸਕਦੀ ਹਾਂ ਤਾਂ ਕੋਈ ਵੀ ਕਰ ਸਕਦਾ। ਬਾਕੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਨਵਾਂ ਸਾਲ ਬਹੁਤ ਬਹੁਤ ਮੁਬਾਰਕ ਹੋਵੇ, ਤਰੱਕੀਆਂ ਕਰੋ ਅਤੇ ਨਵਾਂ ਸਾਲ ਤੁਹਾਡੇ ਲਈ ਅਤੇ ਤੁਹਾਡੇ ਪਰਿਵਾਰ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਬਾਕੀ ਆਪਣਾ ਪਿਆਰ ਹੈ ਐਸੇ ਤਰ੍ਹਾਂ ਬਣਾਈ ਰੱਖਿਓ ਅਤੇ ਬਾਕੀ YouTube channel ਨੂੰ ਜ਼ਰੂਰ ਤੋਂ ਸਪੋਰਟ ਕਰਿਆ ਕਰੋ, ਉੱਥੇ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। Thank you.